ਕਿਸਾਨਾਂ ਦੀ ਬਣਗੀ ਗੱਲ, ਪੰਜਾਬ ਦੇ ਕੈਬਨਿਟ ਮੰਤਰੀਆਂ ਦੇ ਵੱਲੋਂ ਮੋਦੀ ਨੂੰ ਆਖ ਦਿੱਤੀ ਵੱਡੀ ਗੱਲ, ਹੋਵੇਗਾ ਮਸਲੇ ਦਾ ਹੱਲ। ਮੰਡੀਆਂ ਦੇ ਵਿੱਚ ਪਹੁੰਚ ਗਏ ਕੈਬਨਿਟ ਮੰਤਰੀ ਬਲਬੀਰ ਸਿੰਘ। ਬਲਬੀਰ ਸਿੰਘ ਨੇ ਪਹੁੰਚ ਕੇ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਗੱਲ ਕੀਤੀ, ਜਾਇਜ਼ਾ ਵੀ ਲਿਆ ਤੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿਹਤ ਮੰਤਰੀ ਦੇ ਵੱਲੋਂ ਕਹਿ ਦਿੱਤਾ ਕਿ ਆਓ ਹੁਣ ਅਸੀਂ ਮਿਲ ਕੇ ਦੇਸ਼ ਦੇ ਅੰਨਦਾਤਾ ਦੇ ਮਸਲੇ ਦਾ ਹੱਲ ਕਰੀਏ। ਦੂਜੇ ਪਾਸੇ ਲਾਲ ਚੰਦ ਕਟਾਰੂ ਚੱਕ ਵੀ ਮੰਡੀ ਦੇ ਵਿੱਚ ਪਹੁੰਚੇ, ਜਾਇਜ਼ਾ ਵੀ ਲਿਆ ਕਿ ਕਿਸਾਨਾਂ ਨੂੰ ਕੋਈ ਕਿਸੇ ਤਰੀਕੇ ਦੀ ਮੁਸ਼ਕਿਲ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਤਾਂ ਫਿਰ ਨਾਲ ਦੀ ਨਾਲ ਕੇਂਦਰ ਦੀ ਸਰਕਾਰ ਨੂੰ ਅਪੀਲ ਕਰ ਦਿੱਤੀ। ਤਾਂ ਹੁਣ ਕਿਸਾਨਾਂ ਦੇ ਲਈ ਇੱਕ ਵੱਡੀ ਰਾਹਤ ਤੇ ਵੱਡੀ ਖੁਸ਼ੀ ਦੀ ਖਬਰ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਜਿਹੜੇ ਨੇ ਹੁਣ ਇਹ ਮਸਲੇ ਦਾ ਹੱਲ ਕਰਵਾਉਣਗੇ। ਕੀ ਕੁਝ ਕਹਿ ਰਹੇ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਤੇ ਨਾਲ ਹੀ ਲਾਲ ਚੰਦ ਕਟਾਰੂ।
ਦਿਨੇਸ਼ ਚੱਢਾ ਜੀ ਔਰ ਸਾਡੇ ਡੀਸੀ ਰੋਪੜ, ਉਹ ਵੀ ਨਾਲ ਨੇ, ਐਸਐਸਪੀ ਖੁਰਾਣਾ ਜੀ, ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਉਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ, ਉਹਨੂੰ ਚੈੱਕ ਕੀਤਾ ਗਿਆ। ਸੋ ਮੈਨੂੰ ਜਿੱਥੇ ਮੈਂ ਮੰਡੀ 'ਚ ਕਣਕ ਦੇ ਪ੍ਰਬੰਧਾਂ ਨੂੰ ਨੇੜਿਓਂ ਦੇਖਣ ਦੇ ਲਈ ਆਇਆ, ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਕਿ ਅਸੀਂ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੈਕਲਟੀ ਸਾਡੀਆਂ ਜੁੜੀਆਂ ਨੇ, ਚਾਹੇ ਉਹ ਕਿਸਾਨ ਨੇ ਸਾਡੇ, ਚਾਹੇ ਆੜ੍ਹਤੀ ਨੇ, ਚਾਹੇ ਮਜ਼ਦੂਰ ਨੇ, ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ। ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ welcome ਵੀ ਕੀਤਾ। ਸੋ ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ, ਉਹ ਰਿਵਾਈਜ਼ ਕੀਤੇ ਜਾਣ। ਤੋਂ ਪਿਛਲੇ ਪੈਡੀ ਸੀਜ਼ਨ 'ਚ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦਿਆਂ ਇਹਨਾਂ ਦਾ ਰੇਟ ਜਿਹੜਾ ਉਹ ਇੱਕ ਰੁਪਏ ਅੱਸੀ ਪੈਸੇ ਸੀਗਾ, ਉਹਨੂੰ ਵਧਾ ਕੇ ਦੋ ਰੁਪਏ ਇੱਕੀ ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ। ਇਸ ਵਾਰ ਫੇਰ ਦੁਬਾਰਾ ਇਹਨਾਂ ਦੀ ਡਿਮਾਂਡ ਜਿਹੜੀ ਆਈ ਪਈ ਮਹਿੰਗਾਈ ਵਧੀ ਆ, ਸੋ ਸਾਡੇ ਰੇਟ ਜਿਹੜੇ ਹੋਰ ਵਧਾਏ ਜਾਣ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜਾ ਵੱਡਾ ਔਰ ਮਤਲਬ ਦਲੇਰਾਨਾ ਫੈਸਲਾ ਲੈਂਦਿਆਂ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਜਿਹੜੇ ਆ ਉਹ ਦੋ ਰੁਪਏ ਚੌਂਹਠ ਪੈਸੇ ਤਰਤਾਲੀ ਪੈਸੇ ਫੇਰ ਇਸ ਵਾਰ ਰਕਮ ਵਧਾਏ ਆ। ਕਈ ਵਾਰ ਕੋਈ ਸੋਚਦਾ ਹੋਊਗਾ ਵੀ ਤਰਤਾਲੀ ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਗੱਲ ਕਰ ਰਿਹਾ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ ਇੱਕ ਸੌ ਪੱਚੀ ਲੱਖ ਐਮਟੀ ਕਣਕ ਆਉਣ ਦੀ ਸੰਭਾਵਨਾ ਹੈ, ਜਿਸ ਕਿਸਮ ਦੀ ਬੰਪਰ ਫਸਲ ਹੈ ਔਰ ਚੰਗਾ ਝਾੜ ਖੇਤਾਂ 'ਚ ਮਤਲਬ ਦੇਖਿਆ ਜਾ ਰਿਹਾ। ਸੋ ਇੱਕ ਸੌ ਪੱਚੀ ਲੱਖ ਐਮਟੀ ਦਾ ਪੱਚੀ ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ, ਜਿਹੜੀ ਮੰਡੀਆਂ 'ਚ ਆਣੀ ਹੈ। ਸੋ ਉਹਦੇ ਮੁਤਾਬਕ ਦਸ ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਇਹਨਾਂ ਮਜ਼ਦੂਰ ਭਰਾਵਾਂ ਨੂੰ ਹੋਣਾ। ਸੋ ਇਹ ਬੜੀ ਕਠਿਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ। ਵੈਸੇ ਤਾਂ ਸਾਰੇ ਲੋਕ ਹੀ ਬਹੁਤ ਮਿਹਨਤ ਕਰਦੇ ਆ, ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਵੱਡੀਆਂ ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ। ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਤੇ ਉਹ ਇਹ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ, ਖੂਨ ਪਸੀਨਾ ਕਰਦੇ ਆ। ਸੋ ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਉਹ ਲਗਭਗ ਦਸ ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, ਉਹ ਹੋਵੇਗਾ। ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਤੇਰਾਂ ਲੱਖ ਐਮਟੀ, ਤੇਰਾਂ ਲੱਖ ਸੋਲਾਂ ਹਜ਼ਾਰ ਐਮਟੀ ਜਿਹੜੀ ਹੈ ਪੰਜਾਬ ਦੀ ਮੰਡੀਆਂ 'ਚ ਅਰਾਈਵਲ ਪਹੁੰਚੀ ਹੈ। ਸੋ ਲਗਭਗ ਗਿਆਰਾਂ ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ 'ਚੋਂ ਖਰੀਦੀ ਜਾ ਚੁੱਕੀ ਹੈ। ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ, ਜਿਹੜਾ ਐਮਐਸਪੀ ਚੌਵੀ ਸੌ ਪੱਚੀ ਰੁਪਏ ਦੇ ਮੁਤਾਬਕ ਸੱਤ ਸੌ ਤਿੰਨ ਕਰੋੜ ਰੁਪਈਆ, ਉਹ ਵੀ ਕਿਸਾਨਾਂ ਦੇ ਖਾਤਿਆਂ ਤੇ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਫਸਲ ਚੰਗੀ ਆ ਰਹੀ ਹੈ। ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ, ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ, ਅਸੀਂ ਉਹਨੂੰ ਵੀ ਅਪ ਕਰਾਂਗੇ, ਅਸੀਂ ਉਮੀਦ ਕਰਦੇ ਹਾਂ। ਸੋ ਇਹ ਸੀਜ਼ਨ ਫਰੂਟਫੁਲ ਰਵੇ ਸਾਰੀਆਂ ਹੀ ਪ੍ਰੋਕਿਉਰਮੈਂਟ ਫੈਕਲਟੀਜ਼ ਦੇ ਲਈ। ਸੋ ਇਹਦੇ ਲਈ ਲਗਾਤਾਰ ਕੰਮ ਅਸੀਂ ਕਰ ਰਹੇ ਹਾਂ।
ਸਭ ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ, ਉਹ ਜਦੋਂ ਮੀਂਹ ਪਵੇਗਾ, ਮੌਸਮ ਨੂੰ ਲੈ ਕੇ ਜਿਹੜੀ ਮਾਰ ਪਵੇਗੀ, ਉਸ ਨੂੰ ਲੈ ਕੇ ਕੀ ਤਿਆਰੀ ਕੀਤੀ ਗਈ?
ਆੜ੍ਹਤੀਆਂ ਦੀ ਵੀ ਸੁਣਵਾਈ ਹੈ ਕੋਈ ਆੜ੍ਹਤੀਆਂ ਦੀ ਜੀ?
ਦੂਸਰਾ, ਆੜ੍ਹਤੀਆਂ ਦੀ ਅ, ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰੀ ਸਾਹਮਣਾ ਕਰਨਾ ਪੈਂਦਾ, ਉਸ ਬਾਬਤ ਕੀ?
ਕਮਿਸ਼ਨ ਦਾ ਚੱਕਰ ਹੈ ਉਹਨਾਂ ਦਾ।
ਨਹੀਂ, ਬਿਲਕੁਲ, ਮੈਂ ਜਿੱਥੋਂ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ, ਸੀਸੀਐਲ ਸਾਡੇ ਕੋਲ ਹੈ, ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਉਹ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਬਾਰਦਾਨਾ ਆ ਉਹ ਅਸੀਂ ਲਗਭਗ ਮੰਡੀਆਂ 'ਚ ਪਹੁੰਚ ਗਿਆ। ਬਾਰਦਾਨਾ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ। ਸੋ ਤਰਪਾਲਾਂ ਆ ਰਹੀਆਂ ਨੇ, ਕਰੇਟ ਸਾਡੇ ਕੋਲ ਪਹੁੰਚ ਗਏ ਆ। ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋੜ ਪ੍ਰੋਕਿਉਰਮੈਂਟ ਨਾਲ ਜੁੜੀ ਆ, ਉਹਦੇ ਉੱਤੇ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਔਰ ਮੌਸਮ ਦਾ ਸਾਡੇ ਤੇ ਆਸ਼ੀਰਵਾਦ ਰਵੇ, ਅਸੀਂ ਦੁਆ ਕਰਦੇ ਹਾਂ ਕੁਦਰਤ ਦੇ ਅੱਗੇ, ਔਰ ਇਹ ਸੀਜ਼ਨ ਜਿਹੜਾ ਵਧੀਆ ਰਹੂਗਾ ਪੰਜਾਬ ਦੇ ਲੋਕਾਂ ਦਾ।
ਮੰਤਰੀ ਸਾਹਿਬ ਮੰਤਰੀ ਸਾਹਿਬ ਹੋਰਨਾਂ ਸੂਬਿਆਂ ਤੋਂ ਆਉਣ ਵਾਲੀ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ ਵਿਕਦੀ ਹੈ, ਅਕਸਰ ਸ਼ਿਕਾਇਤ ਰਹਿੰਦੀ ਹੈ, ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਹੈ?
ਆੜ੍ਹਤੀਆਂ ਬਾਰੇ ਸਰ ਤੁਸੀਂ ਆ ਕਮਿਸ਼ਨ ਦੀ ਕਿਆ ਪੋਜੀਸ਼ਨ ਆ?
ਬਿਲਕੁਲ, ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ, ਉਹਦੀ ਫਸਲ ਵਿਕੇ, ਇਹਦੇ ਲਈ ਸਰਹੱਦਾਂ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ, ਡੀਜੀਪੀ ਪੰਜਾਬ ਵੱਲੋਂ, ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ। ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਪੰਜਾਬ ਦੀ ਮੰਡੀਆਂ 'ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਕੂਗੀ।
ਮਤਲਬ ਆੜ੍ਹਤੀ ਤੁਹਾਡੇ ਨਜ਼ਦੀਕ ਹੀ ਖੜੇ ਨੇ, ਸੁਤੰਤਰ ਜੀ ਤੁਹਾਨੂੰ ਮਿਲੇ ਵੀ ਸੀਗੇ, ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ-ਬਾਰ ਚੁੱਕਿਆ ਜਾ ਰਿਹਾ ਹੈ, ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ?
ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਤੇ ਕੋਈ ਕਸਰ ਨਹੀਂ ਛੱਡੀ ਗਈ, ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ।
ਮੰਡੌਰ, ਤੰਗੇੜਾ ਤੇ ਲੋਟ ਕਰਕੇ ਜੀ ਹੁਣ ਅਸੀਂ ਬਖਸ਼ੀਵਾਲਾ ਦੀ ਮੰਡੀ ਪਹੁੰਚੇ ਆ। ਆਹ ਵੀ ਦੇਖ ਲਓ, ਬਿਲਕੁਲ ਜਿਹੜਾ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਹੁਣ ਬਖਸ਼ੀਵਾਲਾ ਦੀ ਮੰਡੀ ਪਹੁੰਚੇ ਹਾਂ ਜੀ। ਪਹਿਲਾਂ ਅਸੀਂ ਮੰਡੌਰ, ਤੰਗੇੜਾ ਤੇ ਲੋਟ ਕਰਕੇ ਆਏ ਹਾਂ ਔਰ ਬਿਲਕੁਲ ਸੋਨੇ ਵਰਗਾ ਅਨਾਜ ਜਿਹਨੂੰ ਅਸੀਂ ਕਹਿੰਦੇ ਹਾਂ। ਔਰ ਇਸ ਵਾਰੀ ਅੰਨਦਾਤਾ ਵੀ ਖੁਸ਼ ਹੈ, ਦਾਤਾ ਦੀ ਮਿਹਰ ਹੈ। ਔਰ ਅੱਜ ਦਾ ਬੜਾ ਪਵਿੱਤਰ ਦਿਹਾੜਾ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਔਰ ਇਹ ਸਾਰੀ ਧਰਤੀ ਦੇ ਉੱਤੇ ਉਹਨਾਂ ਦੇ ਚਰਨ ਪਏ ਹੋਏ ਆ ਜੀ। ਗੁਰਦੁਆਰਾ ਨਿੰਮ ਸਾਹਿਬ ਤੋਂ ਸ਼ੁਰੂ ਕਰਕੇ ਫਿਰ ਲੰਗ ਦੇ ਵਿੱਚ, ਫਿਰ ਅੱਗੇ ਤੰਘੇੜਾ ਸਾਹਿਬ, ਇਸ ਤਰ੍ਹਾਂ ਸਾਰੇ ਜਿਹੜਾ ਘੋੜਿਆਂ ਵਾਲਾ ਗੁਰਦੁਆਰਾ ਔਰ ਆਪਣੇ ਰੋਟਾ ਸਾਹਿਬ ਦਾ ਗੁਰਦੁਆਰਾ। ਸੋ ਇਹ ਮੈਂ ਸਿਰਫ ਜਿਹੜੇ ਹੈਗੇ ਇਸ ਵੇਲੇ ਸਾਰੇ ਜਿਹੜੇ ਮਤਲਬ ਕਿਸਾਨ ਖੁਸ਼ ਹੈ ਜੀ, ਮਜ਼ਦੂਰ ਖੁਸ਼ ਹੈ ਔਰ ਦਾਤਾ ਖੁਸ਼ ਹੈ, ਉਹਦੀ ਮਿਹਰ ਹੈ, ਵਪਾਰੀ ਖੁਸ਼ ਹੈ, ਜਿਹੜੇ ਬੰਦੇ ਚੱਕੀਆਂ ਲਾ ਕੇ ਆਟਾ ਵੇਚਦੇ ਉਹ ਖੁਸ਼ ਹੈ। ਤੇ ਸਭ ਤੋਂ ਜ਼ਿਆਦਾ ਖੁਸ਼ੀ ਹੋਣੀ ਚਾਹੀਦੀ ਹੈ ਜੀ ਕੇਂਦਰ ਦੀ ਸਰਕਾਰ ਨੂੰ, ਜਿਹੜੇ ਅੱਸੀ ਕਰੋੜ ਲੋਕਾਂ ਨੂੰ ਪੰਜ ਪੰਜ ਕਿਲੋ ਅਨਾਜ ਦਿੰਦੇ ਆ ਔਰ ਉਹਨਾਂ ਉਹਨਾਂ ਦੀਆਂ ਅਸੀਸਾਂ ਲੈਂਦੇ ਆ। ਉਹ ਤਾਂ ਹੀ ਮਿਲਣਗੀਆਂ ਅਸੀਸਾਂ ਜੇ ਜੇ ਸਾਡਾ ਜਿਹੜਾ ਅੰਨਦਾਤਾ ਹੈਗਾ ਉਹਦੇ ਉਹਦੇ ਇਸ ਜਿਹੜਾ ਸੋਨੇ ਵਰਗਾ ਅਨਾਜ ਹੈ ਇਹਦੀ ਕਦਰ ਪਏਗੀ। ਸੋ ਹੁਣ ਤਾਂ ਉਹਨਾਂ ਨੂੰ ਬੇਨਤੀ ਹੈ ਜੀ, ਜੇ ਦਾਤਾ ਮਿਹਰਬਾਨ ਹੈ ਤੇ ਤੁਸੀਂ ਵੀ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਜਿਹੜਾ ਪਹਿਲੀ ਪਾਤਸ਼ਾਹੀ ਦੇ ਤੁਸੀਂ ਜਦੋਂ ਉਹਨਾਂ ਦਾ ਸੀਗਾ ਗੁਰਪੁਰਬ, ਉਹਦੇ ਤੇ ਤੁਸੀਂ ਅਨਾਉਂਸ ਕੀਤਾ ਸੀ ਔਰ ਜਿੱਦਣ ਆਪਣੇ ਤੇਗ ਬਹਾਦਰ ਸਾਹਿਬ ਦਾ ਦਿਹਾੜਾ ਸੀਗਾ ਉਸ ਦਿਨ ਤੁਸੀਂ ਉਹਦਾ ਫਾਈਨਲ ਜਿਹੜਾ ਉਹਦਾ ਫੈਸਲਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਆਪਣਾ ਵਾਅਦਾ ਪੂਰਾ ਕਰ ਦਿਓ ਜੀ, ਸਾਡਾ ਮੰਡੀ ਬੋਰਡ ਦਾ ਪੈਸਾ ਦੇ ਦਿਓ ਔਰ ਸਾਡੇ ਸੜਕਾਂ ਦੇ ਪੈਸਾ ਦੇ ਦਿਓ ਤਾਂ ਕਿ ਅਸੀਂ ਜਿਹੜੀਆਂ ਕਿਸਾਨਾਂ ਵਾਸਤੇ ਅਠਾਰਾਂ ਫੁੱਟੀਆਂ ਸੜਕਾਂ ਬਣਾ ਸਕੀਏ ਔਰ ਮੰਡੀਆਂ ਦੇ ਫੜ ਪੱਕੇ ਕਰਕੇ ਇੱਥੇ ਵੱਡੇ ਵੱਡੇ ਸ਼ੈੱਡ, ਇਹਨਾਂ ਵਾਸਤੇ ਪੀਣ ਦਾ ਪਾਣੀ ਸਾਰਾ ਬੰਦੋਬਸਤ ਕਰ ਸਕੀਏ। ਮੈਂ ਉਮੀਦ ਕਰਦਾ ਕਿ ਜਦੋਂ ਦਾਤਾ ਵੀ ਖੁਸ਼ ਹੈ ਤੇ ਅੰਨਦਾਤਾ ਵੀ ਖੁਸ਼ ਹੈ ਤੇ ਕੇਂਦਰ ਦੀ ਸਰਕਾਰ ਵੀ ਖੁਸ਼ ਹੋਏਗੀ, ਜਿਨ੍ਹਾਂ ਨੇ ਇਹ ਅਨਾਜ ਵੰਡਣਾ ਲੋਕਾਂ ਨੂੰ, ਤੇ ਉਹ ਕਿਸਾਨਾਂ ਨੂੰ ਇਹਦੀ ਇਹਦਾ ਇਹਦੀ ਇਹਦੀ ਮੰਡੀ ਬੋਰਡ ਦੀ ਫੀਸ ਵੀ ਦੇਣਗੇ ਔਰ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਦਾ ਪੈਸਾ ਵੀ ਦੇਣਗੇ। ਔਰ ਇਸ ਤੋਂ ਅੱਗੇ ਜਾ ਕੇ ਇਹ ਜਿਹੜਾ ਕਿਸਾਨ ਹੈ, ਜੇ ਉਹ ਕਣਕ ਝੋਨੇ ਨਾਲ ਤੁਹਾਡੇ ਗੋਦਾਮ ਭਰ ਸਕਦਾ ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਐਮਐਸਪੀ ਦੇ ਕੇ ਦੇਖੋ। ਇਹ ਦਾਲਾਂ ਨਾਲ, ਛੋਲਿਆਂ ਨਾਲ, ਤੁਹਾਡਾ ਆਪਣਾ ਜਿਹੜਾ ਸੋਇਆਬੀਨ ਦੇ ਨਾਲ ਔਰ ਜਿਹੜਾ ਤੇਲ ਹੈ, ਚਾਹੇ ਉਹ ਸਰ੍ਹੋਂ ਦਾ ਤੇਲ ਹੋਵੇ, ਕਾਟਨ ਸੀਡ ਆਇਲ ਹੋਵੇ, ਸੂਰਜਮੁਖੀ ਦਾ ਤੇਲ ਹੋਵੇ, ਉਹਦੇ ਨਾਲ ਵੀ ਤੁਹਾਡੇ ਖਜ਼ਾਨੇ ਭਰਪੂਰ ਕਰ ਦੇਣਗੇ। ਬਟ ਇਹਨਾਂ ਦੀ ਗੱਲ ਮੰਨ ਲਓ। ਤੇ ਮੈਂ ਇਹ ਬੇਨਤੀ ਕਰਦਾ ਜੀ ਕੇਂਦਰ ਸਰਕਾਰ ਨੂੰ ਵੀ ਆਓ ਆਪਾਂ ਮਿਲ ਕੇ ਅੰਨਦਾਤਾ ਨਾਲ ਖੜੀਏ ਤਾਂ ਕਿ ਜਿਹੜਾ ਦੇਸ਼